ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੁਬਾਰਾ ਤੋਂ ਇੱਕ ਫਿਰ ਤੋਂ ਔਰਤ ਦੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਔਰਤ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਕਈ ਵਾਰ ਸਾਰੀ ਜ਼ਿੰਦਗੀ ਉਹਨੂੰ ਆਪਦੀ ਸਾਰੀ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਅਖੀਰ ਤੇ ਵੀ ਉਹ ਕੀ ਕੀ ਭੁਗਤਦੀ ਆ, ਇਹ ਆਪਾਂ ਇਸ ਸਟੋਰੀ ਦੇ ਵਿੱਚ ਵੇਖਾਂਗੇ। ਕਈ ਵਾਰ ਇਹ ਹੁੰਦਾ ਕਿ ਕਈ ਵਾਰ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਬੜੇ ਚੰਗੇ ਪਰਵਰਿਸ਼ ਦੇ ਵਿੱਚੋਂ ਪੈਦਾ ਹੋ ਕੇ ਇੱਕ ਮਾੜੇ ਘਰਾਂ ਵਿੱਚ ਚਲੀਆਂ ਜਾਂਦੀਆਂ ਨੇ, ਜਾਂ ਉਹਨਾਂ ਦੇ ਅੱਗੋਂ ਹਾਲਾਤ ਹੀ ਵਿਆਹ ਤੋਂ ਬਾਅਦ ਇਹੋ ਜਿਹੇ ਹੋ ਜਾਂਦੇ ਨੇ, ਜਾਂ ਬੱਚਿਆਂ ਤੋਂ ਬਾਅਦ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ ਕਿ ਉਹਨਾਂ ਦੀ ਜਿਹੜੀ ਪਿਛਲੀ ਜ਼ਿੰਦਗੀ ਆ ਨਾ, ਉਹ ਵੀ ਕਿਤੇ ਨਾ ਕਿਤੇ ਖੋ ਜਾਂਦੀ ਆ। ਤੇ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਜਿਹੜੀ ਪਿਛਲੀ ਜ਼ਿੰਦਗੀ ਮਾਂ ਪਿਓ ਦੇ ਘਰ ਜਿਨ੍ਹਾਂ ਨੇ ਗਰੀਬੀ ਕੱਟੀ ਹੁੰਦੀ ਆ, ਉਹ ਗਾਂਹ ਜਾ ਕੇ ਬੜੀ ਸੋਹਣੀ ਜ਼ਿੰਦਗੀ ਜਿਉਂਦੀਆਂ ਨੇ ਤੇ ਅੰਤ ਜਿਹੜੀ ਔਲਾਦ ਆ ਉਹ ਉਹਨਾਂ ਨੂੰ ਦੁੱਖ ਦੇ ਕੇ ਉਹਨਾਂ ਦਾ ਬੁਢਾਪਾ ਰੋਲ ਦਿੰਦੀ ਆ। ਕਈ ਤਰ੍ਹਾਂ ਦੇ ਜਿਹੜੇ ਤਸੀਹੇ ਔਰਤ ਦੀ ਜ਼ਿੰਦਗੀ ਵਿੱਚ ਆਉਂਦੇ ਆ, ਕਿਉਂਕਿ ਕਿਹਾ ਜਾਂਦਾ ਕਿ ਔਰਤ ਦਾ ਕੋਈ ਘਰ ਨਹੀਂ ਹੁੰਦਾ। ਪਹਿਲਾਂ ਪੇਕਿਆਂ ਦੇ ਘਰ, ਫਿਰ ਸਹੁਰਿਆਂ ਦੇ, ਫਿਰ ਪਤੀ ਦੀ ਝਿੜਕ, ਫਿਰ ਬੱਚਿਆਂ ਦੇ ਪੁੱਤਰਾਂ ਦੀਆਂ ਝਿੜਕਾਂ। ਉਹ ਸਾਰੀ ਜ਼ਿੰਦਗੀ ਇਸ ਤਰ੍ਹਾਂ ਆਪਦਾ ਘਰ ਬਣਾਉਂਦੀ ਰਹਿੰਦੀ ਆ, ਪਰ ਬਣਦਾ ਨਹੀਂ। ਇਸੇ ਤਰ੍ਹਾਂ ਦੀ ਇੱਕ ਸਟੋਰੀ, ਦੁਖੀ ਮਾਂ ਦੀ ਸਟੋਰੀ ਲੈ ਕੇ ਆਪਾਂ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਸਟੋਰੀ ਆ ਜੀ ਇੱਕ ਬਿਹਾਰ ਦੇ ਵਿੱਚ ਰਹਿਣ ਵਾਲੇ ਪਰਿਵਾਰ ਦੀ। ਬਿਹਾਰ ਦੇ ਵਿੱਚ ਇੱਕ ਭੈਣ ਆ ਜਿਹੜੀ ਉਹ ਬੜੇ ਗਰੀਬ ਫੈਮਿਲੀ ਦੇ ਵਿੱਚ ਹੁੰਦੀ ਆ ਤੇ ਉਹਦਾ ਜਨਮ ਹੁੰਦਾ ਬਹੁਤ ਗਰੀਬ ਪਰਿਵਾਰ ਦੇ ਵਿੱਚ। ਪਿਤਾ ਦੇ ਛੇ ਧੀਆਂ ਹੁੰਦੀਆਂ ਨੇ ਤੇ ਉਹ ਇੱਕ ਚੰਗਾ ਕਮਾਈ ਵਾਲਾ ਮੁੰਡਾ ਦੇਖ ਕੇ ਨਾ ਉਹਦਾ ਵਿਆਹ ਕਰ ਦਿੰਦਾ ਪਿਤਾ। ਉਹ ਰਮੇਸ਼ ਨਾਮ ਦਾ ਵਿਅਕਤੀ ਜਿਸ ਨਾਲ ਉਹ ਭੈਣ ਦਾ ਵਿਆਹ ਕੀਤਾ ਜਾਂਦਾ, ਜਿਹਦਾ ਨਾਮ ਮਾਇਆ ਹੁੰਦਾ। ਉਹ ਮਾਇਆ ਨਾਮ ਦੀ ਭੈਣ ਜਦੋਂ ਵਿਆਹ ਕੇ ਜਾਂਦੀ ਆ, ਉਹ ਘਰ ਜਾ ਕੇ ਆਪਦੇ ਪਤੀ ਦੇ ਨਾਲ ਪੂਰਾ ਹੱਥ ਵਟਾਉਂਦੀ ਆ ਤੇ ਉਹ ਉਹਦਾ ਪਤੀ ਵੀ ਕੰਮ ਕਰਨ ਲਈ ਜਾਂਦਾ, ਉਹ ਭੈਣ ਵੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਂਦੀ ਆ। ਗਰੀਬੀ ਇੰਨੀ ਜ਼ਿਆਦਾ ਹੁੰਦੀ ਆ ਘਰ ਵਿੱਚ ਕਿ ਦੋਨੋਂ ਜਾਣੇ ਦਿਹਾੜੀ ਕਰਨ ਜਾਂਦੇ ਆ, ਫਿਰ ਵੀ ਰਾਸ਼ਨ ਪੂਰਾ ਨਹੀਂ ਆਉਂਦਾ। ਉਹਨਾਂ ਦੇ ਘਰ ਸਮੇਂ ਦੇ ਹੌਲੀ ਹੌਲੀ ਚੱਲਣ ਨਾਲ ਨਾ ਚਾਰ ਬੱਚੇ ਹੁੰਦੇ ਆ, ਜਿਨ੍ਹਾਂ ਵਿੱਚੋਂ ਤਿੰਨ ਧੀਆਂ ਹੁੰਦੀਆਂ ਨੇ ਤੇ ਇੱਕ ਪੁੱਤਰ ਹੁੰਦਾ ਵੱਡਾ। ਜਦੋਂ ਤਿੰਨ ਧੀਆਂ ਹੁੰਦੀਆਂ ਨੇ ਤਾਂ ਜਿਹੜੀ ਤੀਸਰੀ ਧੀ ਹੁੰਦੀ ਆ ਨਾ, ਉਹ ਦੋ ਮਹੀਨਿਆਂ ਦੀ ਹੁੰਦੀ ਆ ਉਸ ਟਾਈਮ, ਤਾਂ ਜਿਹੜਾ ਉਹ ਰਮੇਸ਼ ਆ ਉਹਦੀ ਡੈਥ ਹੋ ਜਾਂਦੀ ਆ। ਉਹ ਸਾਈਕਲ ਤੇ ਆਪਦੇ ਕਿਸੇ ਕੰਮ ਤੋਂ ਆ ਰਿਹਾ ਹੁੰਦਾ ਸ਼ਾਮ ਨੂੰ ਤੇ ਕੋਈ ਅਣਪਛਾਤਾ ਬੰਦਾ ਉਹਨੂੰ ਟੱਕਰ ਦੇ ਕੇ ਸੁੱਟ ਜਾਂਦਾ ਤੇ ਉੱਥੇ ਮੌਕੇ ਤੇ ਹੀ ਉਹ ਭੈਣ ਦੇ ਹਸਬੈਂਡ ਦੀ ਮੌਤ ਹੋ ਜਾਂਦੀ ਆ।
ਹੁਣ ਇਹ ਸਦਮਾ ਉਹਦੀ ਜ਼ਿੰਦਗੀ ਵਿੱਚ ਅਜਿਹਾ ਸਦਮਾ ਹੈ ਕਿ ਜਿਹੜਾ ਕਿ ਗਰੀਬੀ ਤੋਂ ਦਸ ਗੁਣਾ ਵੱਧ ਕੇ ਆ, ਕਿਉਂਕਿ ਪਹਿਲਾਂ ਉਹ ਸਿਰਫ ਗਰੀਬ ਸੀ, ਹੁਣ ਉਸ ਨਾਲ ਉਸਦੇ ਪਤੀ ਦਾ ਸਾਥ ਵੀ ਨਹੀਂ ਰਿਹਾ, ਉਹਦੇ ਬੱਚਿਆਂ ਦਾ ਪਿਤਾ ਖੋ ਗਿਆ, ਉਹਦਾ ਸਹਾਰਾ ਖੋ ਗਿਆ। ਇਸ ਟਾਈਮ ਉਹਨੂੰ ਕੁਛ ਵੀ ਨਜ਼ਰ ਨਹੀਂ ਆ ਰਿਹਾ ਕਿ ਮੈਂ ਛੋਟੇ ਛੋਟੇ ਬੱਚੇ ਪਾਲਾਂਗੀ ਕਿਵੇਂ। ਉਹਦਾ ਜਿਹੜਾ ਬੱਚਾ ਵੱਡਾ ਬੇਟਾ ਹੁੰਦਾ ਹੈ, ਉਹ ਸੱਤ ਅੱਠ ਸਾਲ ਦਾ ਹੁੰਦਾ, ਉਸ ਤੋਂ ਛੋਟੀਆਂ ਜਿਹੜੀਆਂ ਬੇਟੀਆਂ ਹੁੰਦੀਆਂ ਨੇ ਤਿੰਨ, ਉਹਨੂੰ ਕੋਈ ਵੀ ਸਹਾਰਾ ਦੇਣ ਵਾਲਾ ਨਹੀਂ ਹੁੰਦਾ। ਚਲੋ ਰਿਸ਼ਤੇਦਾਰ ਆਉਂਦੇ ਆ, ਉਹਨਾਂ ਦਾ ਦੁੱਖ ਵੰਡਾਉਂਦੇ ਆ, ਪਰ ਓਨਾ ਟਾਈਮ ਜਿੰਨਾ ਟਾਈਮ ਉਹਨਾਂ ਦਾ ਅੰਤਮ ਸਮਾਂ ਨਹੀਂ ਬੀਤ ਜਾਂਦਾ, ਭੋਗ ਨਹੀਂ ਪੈ ਜਾਂਦਾ, ਓਨਾ ਟਾਈਮ ਬਸ ਰਿਸ਼ਤੇਦਾਰ ਹੱਲਾਸ਼ੇਰੀ ਦਿੰਦੇ ਆ। ਜਦੋਂ ਅੰਤਮ ਵਿਦਾਈ ਤੋਂ ਬਾਅਦ ਉਹ ਭੈਣ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਸ਼ੁਰੂ ਕਰ ਦਿੰਦੀ ਆ ਤੇ ਉਹ ਉਹਨਾਂ ਬੱਚਿਆਂ ਲਈ ਉਸੇ ਘਰ ਵਿੱਚ ਜਿੱਥੇ ਉਹ ਕੰਮ ਕਰਨ ਜਾਂਦੀ ਹੁੰਦੀ ਆ, ਉੱਥੇ ਜਾਂਦੀ ਆ। ਤਾਂ ਉਹਨੂੰ ਨਾ ਉੱਥੇ ਬਹੁਤ ਘੱਟ ਪੈਸੇ ਦਿੱਤੇ ਜਾਂਦੇ ਸੀ। ਹੁਣ ਘਰ ਦਾ ਤਾਂ ਗੁਜ਼ਾਰਾ ਨਹੀਂ ਹੁੰਦਾ, ਤਿੰਨੋਂ ਚਾਰੋਂ ਬੱਚੇ ਭੁੱਖੇ ਰਹਿੰਦੇ ਆ, ਛੋਟੀ ਬੱਚੀ ਲਈ ਦੁੱਧ ਵੀ ਨਹੀਂ ਹੁੰਦਾ। ਉਹ ਵਿਚਾਰੀ ਆ ਕੇ ਬੱਚਿਆਂ ਲਈ ਖਾਣਾ ਲੈ ਕੇ ਆਉਂਦੀ ਆ, ਲੇਕਿਨ ਆਪ ਭੁੱਖੀ ਸੌਂ ਜਾਂਦੀ ਆ, ਆਪਦੇ ਬੱਚਿਆਂ ਨੂੰ ਖਾਣਾ ਖਵਾਉਂਦੀ ਆ। ਪਰ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਗਰੀਬੀ ਇੰਨੀ ਜ਼ਿਆਦਾ ਹਾਵੀ ਹੋ ਜਾਂਦੀ ਆ ਕਿ ਉਹਦੇ ਲਈ ਜ਼ਿੰਦਗੀ ਜਿਉਣਾ ਮੁਸ਼ਕਲ ਹੋ ਜਾਂਦਾ, ਕਿਉਂਕਿ ਚਾਰ ਬੱਚੇ ਪਾਲਣੇ ਆਸਾਨ ਨਹੀਂ ਹੁੰਦਾ। ਤਾਂ ਉਹ ਹੋਰ ਕੰਮ ਲੱਭਦੀ ਆ। ਜਦੋਂ ਉਹ ਨਵੇਂ ਕੰਮ 'ਤੇ ਜਾਂਦੀ ਆ ਤਾਂ ਉੱਥੇ ਜਾ ਕੇ ਉਹਨੂੰ ਕੰਮ ਦਿੱਤਾ ਜਾਂਦਾ ਕਿ ਤੂੰ ਇਸ ਘਰ ਵਿੱਚ ਨਾ ਝਾੜੂ ਪੋਚੇ ਦਾ ਕੰਮ ਕਰਨਾ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਪਹਿਲਾਂ ਵੀ ਕਰਦੀ ਹਾਂ, ਆਪਦੇ ਬੱਚਿਆਂ ਲਈ ਕਰ ਦੂੰਗੀ। ਲੇਕਿਨ ਇਸ ਜਗ੍ਹਾ ਦੇ ਉੱਪਰ ਮਾਲਕ ਵੱਲੋਂ ਕਿਹਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਇੰਨੇ ਦਿੱਤੇ ਜਾਣਗੇ, ਮਤਲਬ ਪਿਛਲੇ ਕੰਮ ਤੋਂ ਦੋ ਗੁਣਾ ਪੈਸੇ ਉਹਨੂੰ ਦਿੱਤੇ ਗਏ। ਤਾਂ ਉਹ ਬਹੁਤ ਖੁਸ਼ ਹੁੰਦੀ, ਉਹਨੂੰ ਲੱਗਿਆ ਕਿ ਜਿਸ ਤਰ੍ਹਾਂ ਮੈਂ ਅਤੇ ਮੇਰੇ ਪਤੀ ਦੀ ਕਮਾਈ ਸੀਗੀ, ਉਸੇ ਤਰ੍ਹਾਂ ਸਾਡਾ ਘਰ ਦੁਬਾਰਾ ਤੋਂ ਚਲੋ ਤੋਰਾ ਤੁਰ ਪਊਗਾ, ਹੌਲੀ ਹੌਲੀ ਮੇਰੇ ਬੱਚੇ ਪਲ ਜਾਣਗੇ, ਹੈ ਨਾ। ਉਹ ਭੈਣ ਦੋ ਦਿਨ ਲਈ ਉੱਥੇ ਕੰਮ 'ਤੇ ਜਾਂਦੀ ਆ, ਤਾਂ ਉੱਥੇ ਜਾ ਕੇ ਉਹਨੂੰ ਪਤਾ ਲੱਗਦਾ ਹੈ ਕਿ ਜਦੋਂ ਉਹ ਸ਼ਾਮ ਨੂੰ ਕੰਮ ਤੋਂ ਵਾਪਸ ਆ ਰਹੀ ਹੁੰਦੀ ਆ ਤਾਂ ਉਹ ਘਰ ਦਾ ਮਾਲਕ ਅਚਾਨਕ ਉਹਨੂੰ ਰਸਤੇ ਵਿੱਚ ਮਿਲਦਾ ਅਤੇ ਉਹ ਕਹਿੰਦਾ ਹੈ ਕਿ ਮਾਇਆ, ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਆ? ਉਹ ਕਹਿੰਦੀ ਕਿ ਨਹੀਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਮੈਂ ਖਾਣਾ ਤੁਹਾਡੇ ਘਰ ਤੋਂ ਖਾ ਲੈਂਦੀ ਹਾਂ, ਬੱਚਿਆਂ ਲਈ ਮੈਂ ਆਪਦਾ ਜਿਹੜਾ ਤੁਸੀਂ ਤਨਖਾਹ ਦੇਣੀ ਆ, ਮੈਂ ਰਾਸ਼ਨ ਲੈ ਆਉਂਗੀ। ਚਲੀ ਜਾਂਦੀ ਆ। ਦੂਜੇ ਦਿਨ ਫੇਰ ਉਹ ਘਰ ਜਾਂਦੀ ਆ ਕੰਮ ਵਾਲਿਆਂ ਦੇ, ਤੇ ਉਹ ਜਿਹੜੀ ਉਹਦੀ ਘਰ ਦੀ ਮਾਲਕਣ ਹੁੰਦੀ ਆ, ਉਹ ਇੱਕ ਅਫਸਰ ਡਾਕਟਰ ਹੁੰਦੀ ਆ। ਉਹ ਡਾਕਟਰ ਆ ਜਿਹੜੀ, ਉਹ ਅਕਸਰ ਜ਼ਿਆਦਾਤਰ ਆਪਦੇ ਹੋਸਪਿਟਲ ਵਿੱਚ ਰਹਿੰਦੀ ਆ। ਜਿਹੜੇ ਘਰ ਦੇ ਮਾਲਕ ਆ, ਉਹ ਜੈਂਟਸ ਆ ਬੰਦਾ ਜਿਹੜਾ, ਉਹ ਘਰ 'ਚ ਹੁੰਦਾ। ਉਹ ਉਹਨੂੰ ਦੂਸਰੇ ਦਿਨ ਹੀ ਇਹੀ ਸਵਾਲ ਫਿਰ ਕਰਦਾ ਕਿ ਮਾਇਆ, ਤੁਹਾਨੂੰ ਕਿਸੇ ਹੈਲਪ ਦੀ ਜ਼ਰੂਰਤ ਆ? ਉਹ ਭੈਣ ਕਹਿੰਦੀ ਆ, ਹੱਥ ਜੋੜ ਕੇ ਕਹਿੰਦੀ ਆ, ਨਹੀਂ, ਮੈਨੂੰ ਕਿਸੇ ਹੈਲਪ ਦੀ ਜ਼ਰੂਰਤ ਨਹੀਂ।
ਹੁਣ ਉਹ ਤੀਜੇ ਚੌਥੇ ਦਿਨ ਜਦੋਂ ਫੇਰ ਜਾਂਦੀ ਆ ਤੇ ਉਹ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਆ ਤੇ ਉਹੀ ਘਰ ਦਾ ਮਾਲਕ ਪਿੱਛੋਂ ਆ ਕੇ ਬੜੀ ਬੇਰਹਿਮੀ ਨਾਲ ਮਾਇਆ ਨੂੰ ਉਹਦੀ ਬਾਂਹ ਫੜ ਕੇ ਧੱਕਾ ਦੇ ਕੇ ਉਹਨੂੰ ਕਹਿੰਦਾ ਹੈ ਕਿ ਮੈਂ ਵਾਰ-ਵਾਰ ਕਿੰਨੇ ਦਿਨ ਹੋ ਗਏ ਤੈਨੂੰ ਕਹਿ ਰਿਹਾ ਕਿ ਤੈਨੂੰ ਕਿਸੇ ਹੈਲਪ ਦੀ ਜ਼ਰੂਰਤ ਆ, ਲੇਕਿਨ ਤੂੰ ਮੈਨੂੰ ਐਵੇਂ ਹੀ ਜਾਣਦੀ ਆ, ਤੈਨੂੰ ਸਮਝ ਨਹੀਂ ਆਉਂਦਾ ਮੈਂ ਕਿੱਥੋਂ ਬੋਲ ਰਿਹਾ। ਉਹ ਭੈਣ ਕਹਿੰਦੀ ਆ ਕਿ ਮੈਂ ਤੁਹਾਨੂੰ ਨਹੀਂ ਜਾਣਦੀ ਗੀ, ਕਿਉਂਕਿ ਮੈਂ ਤਾਂ ਨਵੀਂ ਨਵੀਂ ਕੰਮ ਤੇ ਲੱਗੀ ਆ, ਮੈਨੂੰ ਤੁਹਾਡੇ ਸੁਭਾਅ ਬਾਰੇ ਨਹੀਂ ਪਤਾ ਹੈ ਨਾ, ਲੇਕਿਨ ਸਾਹਿਬ ਜੀ ਮੈਨੂੰ ਮਾਫ ਕਰ ਦਿਓ। ਲੇਕਿਨ ਉਹ ਫੇਰ ਦੁਬਾਰਾ ਤੋਂ ਆਪਦਾ ਦੂਜਾ ਰੂਪ ਲੈ ਕੇ ਸਾਹਮਣੇ ਆਉਂਦਾ ਕਿ ਨਹੀਂ ਮਾਇਆ, ਮੈਂ ਤੈਨੂੰ ਉਸ ਤਰ੍ਹਾਂ ਹੈਲਪ ਨਹੀਂ ਕਹਿ ਰਿਹਾ, ਮੈਂ ਤੈਨੂੰ ਇਸ ਤਰ੍ਹਾਂ ਹੈਲਪ ਕਹਿ ਰਿਹਾ ਕਿ ਤੇਰਾ ਸਿਰ ਤੇ ਪਤੀ ਹੈ ਨਹੀਂ, ਉਹਦੀ ਡੈਥ ਹੋ ਚੁੱਕੀ ਆ, ਤੂੰ ਇੱਕ ਔਰਤ ਆ, ਤੈਨੂੰ ਹੋਰ ਵੀ ਸਰੀਰਕ ਤੌਰ ਤੇ ਵੀ ਲੋੜ ਹੋ ਸਕਦੀ ਆ। ਜਦੋਂ ਉਹ ਭੈਣ ਇਹ ਗੱਲ ਸੁਣਦੀ ਆ ਤਾਂ ਉਹ ਉੱਥੇ ਖੜ੍ਹੀ ਖੜ੍ਹੀ ਰੋਣ ਲੱਗ ਜਾਂਦੀ ਆ ਤੇ ਉਹਦਾ ਸਿੱਧਾ ਧਿਆਨ ਆ ਜਿਹੜਾ ਆਪਦੇ ਮਰੇ ਹੋਏ ਪਤੀ ਦੇ ਉੱਪਰ ਜਾਂਦਾ ਕਿ ਮੈਂ ਆਪਣੇ ਬੱਚਿਆਂ ਨੂੰ ਤਾਂ ਪਾਲ ਲੈਂਦੀ, ਪਰ ਅਜਿਹੇ ਸਮਾਜ ਦਾ ਕੀ ਕਰਾਂ ਜਿਹੜੇ ਪਾਲਣ ਨਹੀਂ ਦਿੰਦੇ। ਉਹ ਭੈਣ ਨਾ ਉੱਥੋਂ ਬਿਨਾਂ ਚੱਪਲਾਂ ਤੋਂ ਨੰਗੇ ਪੈਰੀ ਆਪਦੇ ਘਰ ਵਾਪਸ ਆਪਣੇ ਬੱਚਿਆਂ ਕੋਲ ਆਉਂਦੀ ਆ ਤੇ ਆ ਕੇ ਬੱਚਿਆਂ ਨੂੰ ਗੋਦ 'ਚ ਲੈ ਕੇ ਉੱਚੀ ਉੱਚੀ ਰੋਂਦੀ ਆ ਕਿ ਅੱਜ ਮੈਨੂੰ ਆਪਣੇ ਬੱਚੇ ਪਾਲਣ ਲਈ ਆਪਦੀ ਇੱਜ਼ਤ ਦੀ ਨਿਲਾਮੀ ਕਰਨੀ ਪਵੇਗੀ, ਮਤਲਬ ਮੈਂ ਇੱਕ ਔਰਤ ਹਾਂ, ਮੈਂ ਕਮਾ ਕੇ ਵੀ ਨਹੀਂ ਖਾ ਸਕਦੀ। ਉਹ ਆਪਦੇ ਆਪ 'ਤੇ ਬਹੁਤ ਰੋਸਾ ਪ੍ਰਗਟ ਕਰਦੀ ਆ। ਤਾਂ ਜਦੋਂ ਉਹਨੂੰ ਸਮਾਜ ਦੇ ਵਿੱਚ ਅਜਿਹੀਆਂ ਕਈ ਠੋਕਰਾਂ ਵੱਜਦੀਆਂ ਨੇ ਨਾ, ਤਾਂ ਉਹ ਇੱਕ ਆਪਦੇ ਆਪ ਵਿੱਚ ਵਾਅਦਾ ਕਰ ਲੈਂਦੀ ਆ। ਉਹ ਕਹਿੰਦੀ ਆ ਕਿ ਮੈਂ ਤਾਂ ਪਹਿਲਾਂ ਕੰਮ ਕਰਦੀ ਸੀ ਕਿਸੇ ਇੱਜ਼ਤਦਾਰ ਘਰ ਦੇ ਵਿੱਚ, ਉੱਥੇ ਮੈਨੂੰ ਪੈਸੇ ਬੇਸ਼ੱਕ ਥੋੜ੍ਹੇ ਮਿਲਦੇ ਸੀ ਪਰ ਮੇਰੀ ਰੋਟੀ ਪੂਰੀ ਹੋ ਜਾਂਦੀ ਸੀ। ਤਾਂ ਉਹ ਕਹਿੰਦੀ ਆ ਨਾ, ਹੁਣ ਮੈਂ ਜਿਹੜੇ ਆਪਦੇ ਬੱਚੇ ਆ, ਇਹਨਾਂ ਮੈਂ ਚਾਰਾਂ ਬੱਚਿਆਂ ਨੂੰ ਆਸ਼ਰਮ ਵਿੱਚ ਛੱਡ ਆਉਂਗੀ। ਉਹ ਆਪਦੇ ਚਾਰੋਂ ਬੱਚੇ ਲੈ ਕੇ ਨਾ ਤੇ ਬੱਚਿਆਂ ਨੂੰ ਅਨਾਥ ਆਸ਼ਰਮ ਵੱਲ ਲੈ ਜਾਂਦੀ ਆ। ਉੱਥੇ ਜਾ ਕੇ ਆਪਦੀ ਸਾਰੀ ਮੁਸੀਬਤ ਦੱਸਦੀ ਆ। ਉਹ ਕਹਿੰਦੀ ਆ ਕਿ ਮੈਂ ਇਹ ਬੱਚੇ ਨਹੀਂ ਪਾਲ ਸਕਦੀ ਕਿਉਂਕਿ ਮੈਂ ਇਸ ਚੀਜ਼ ਤੋਂ ਅਸਮਰੱਥ ਹਾਂ। ਤਾਂ ਆਸ਼ਰਮ ਵਾਲੇ ਫਾਰਮ ਭਰਾਉਂਦੇ ਆ, ਲਿਖ ਲਿਖਾ ਕਰਦੇ ਆ ਤੇ ਉਹ ਬੱਚਿਆਂ ਨੂੰ ਆਸ਼ਰਮ 'ਚ ਰੱਖ ਲੈਂਦੇ ਆ। ਤੇ ਉਸ ਟਾਈਮ ਭੈਣ ਵਾਪਸ ਆਉਂਦੀ ਆ ਉੱਥੋਂ ਬੱਚੇ ਛੱਡ ਕੇ। ਇੱਕ ਉਹ ਵਾਲਾ ਜਿਹੜਾ ਦਰਦ ਆ ਨਾ, ਉਹ ਇੱਕ ਮਾਂ ਹੀ ਸਮਝਦੀ ਹੁੰਦੀ ਆ। ਇੱਕ ਪਤੀ ਖੋਹਣ ਤੋਂ ਬਾਅਦ ਇਹ ਦੂਜਾ ਸਭ ਤੋਂ ਵੱਡਾ ਦਰਦ ਸੀ ਜਿਹੜੇ ਉਸਨੇ ਆਪਣੇ ਬੱਚੇ ਖੋਏ। ਉਹ ਆਪਦੇ ਬੱਚਿਆਂ ਨੂੰ ਅਨਾਥ ਆਸ਼ਰਮ ਵਿੱਚ ਛੱਡ ਕੇ ਵਾਪਸ ਆ ਰਹੀ ਆ ਤੇ ਰਸਤੇ ਵਿੱਚ ਉਹਦਾ ਆਉਂਦੀ ਦਾ ਜਿਹੜਾ ਦਿਮਾਗ ਆ ਇੰਨਾ ਕੁ ਜ਼ਿਆਦਾ ਸੁੰਨ ਹੋ ਜਾਂਦਾ ਕਿ ਉਹਦਾ ਐਕਸੀਡੈਂਟ ਹੋ ਜਾਂਦਾ ਰਸਤੇ ਵਿੱਚ। ਉੱਥੋਂ ਲੋਕਾਂ ਦੁਆਰਾ ਉਹਦਾ ਇਲਾਜ ਕਰਵਾਇਆ ਜਾਂਦਾ, ਲੇਕਿਨ ਕੀ ਹੁੰਦਾ ਕਿ ਉਹਦੀ ਜਿਹੜੀ ਯਾਦਾਸ਼ਤ ਆ ਉਹ ਖੋ ਜਾਂਦੀ ਆ, ਉਹਨੂੰ ਪਿਛਲਾ ਕੁਛ ਵੀ ਯਾਦ ਨਹੀਂ ਰਹਿੰਦਾ ਦਿਮਾਗ 'ਤੇ ਸੱਟ ਵੱਜਣ ਦੇ ਕਾਰਨ। ਹੁਣ ਉਹਦੇ ਚਾਰੋਂ ਬੱਚੇ ਆ ਆਸ਼ਰਮ 'ਚ ਚਲੇ ਜਾਂਦੇ ਆ। ਆਸ਼ਰਮ 'ਚ ਜਾਂਦੇ ਸਮੇਂ ਜਿਹੜਾ ਵੱਡਾ ਬੇਟਾ ਹੁੰਦਾ, ਉਹ ਅੱਠ ਨੌਂ ਸਾਲ ਦਾ ਹੁੰਦਾ। ਜਿਹੜੇ ਤਿੰਨ ਛੋਟੇ ਬੱਚੇ ਬੇਟੀਆਂ ਹੁੰਦੀਆਂ ਨੇ, ਉਹਨਾਂ ਨੂੰ ਆਸ਼ਰਮ ਵਿੱਚ ਅਕਸਰ ਲੋਕ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਹੈ ਨਾ, ਬੱਚੇ ਅਡਾਪਟ ਕਰਨ ਲਈ ਆਉਂਦੇ ਆ, ਗੋਦ ਲੈਣ ਲਈ। ਤਾਂ ਉਹ ਜਿਹੜੀਆਂ ਤਿੰਨੋਂ ਬੇਟੀਆਂ ਨੇ ਨਾ, ਉਹ ਬਿਲਕੁਲ ਛੋਟੀਆਂ ਨੇ। ਉਹਨਾਂ ਤਿੰਨੋਂ ਬੇਟੀਆਂ ਨੂੰ ਕੋਈ ਨਾ ਕੋਈ ਚੰਗਾ ਘਰ ਆ ਜਿਹੜਾ ਉਹ ਅਡਾਪਟ ਕਰ ਲੈਂਦਾ, ਗੋਦ ਲੈ ਜਾਂਦੇ ਆ। ਜਿਹੜਾ ਇੱਕ ਵੱਡਾ ਬੇਟਾ ਹੁੰਦਾ ਨਾ, ਕਿਉਂਕਿ ਉਹ ਵੱਡਾ ਹੁੰਦਾ, ਵੱਡੇ ਬੱਚੇ ਨੂੰ ਕੋਈ ਵੀ ਗੋਦ ਲੈਣਾ ਨਾ ਤਾਂ ਚੰਗਾ ਸਮਝਦਾ ਤੇ ਨਾ ਹੀ ਅਗਲੇ ਦੀ ਗਾਂਹ ਵਾਲੇ ਦੀ ਬੱਚੇ ਦੇ ਨਾਲ ਅਟੈਚਮੈਂਟ ਵੀ ਨਹੀਂ ਬਣ ਪਾਉਂਦੀ, ਕਿਉਂਕਿ ਛੋਟੇ ਬੱਚੇ ਨੂੰ ਤਾਂ ਕੁਛ ਪਤਾ ਨਹੀਂ ਹੁੰਦਾ, ਹੈ ਨਾ। ਇਸ ਕਰਕੇ ਜਿਹੜਾ ਵੱਡਾ ਸਪੁੱਤਰ ਆ, ਬੇਟਾ ਉਹਨਾਂ ਦਾ, ਉਹ ਆਸ਼ਰਮ ਵਿੱਚ ਉੱਥੇ ਹੀ ਰਹਿ ਜਾਂਦਾ। ਉਹ ਆਸ਼ਰਮ ਵਿੱਚ ਰੋਜ਼ ਉੱਥੇ ਰਹਿੰਦਾ, ਆਪਦੀ ਮਾਂ ਨੂੰ ਯਾਦ ਕਰਦਾ ਤੇ ਆਪਦੇ ਆਪਣੇ ਆਪ ਨਾਲ ਗੱਲਾਂ ਕਰਦਾ ਕਿ ਅਜਿਹਾ ਕੀ ਸੀਗਾ ਜਿਹੜਾ ਮੇਰੀ ਮਾਂ ਸਾਨੂੰ ਰੋਟੀ ਵੀ ਨਹੀਂ ਖਵਾ ਸਕੀ। ਕਿਉਂਕਿ ਉਹ ਬੱਚਾ, ਉਹ ਸਿਰਫ ਇੰਨਾ ਹੀ ਜਾਣਦਾ ਕਿ ਸਾਡੀ ਮਾਂ ਸਾਨੂੰ ਰੋਟੀ ਨਹੀਂ ਖਵਾ ਸਕੀ। ਉਹਨੂੰ ਪਿਛਲੀ ਸੱਚਾਈ ਜਾਂ ਗਰੀਬੀ ਜਾਂ ਮਾਂ ਦੇ ਹਾਲਾਤਾਂ ਬਾਰੇ ਕੁਛ ਨਹੀਂ ਪਤਾ। ਹੁਣ ਉਹ ਹੌਲੀ ਹੌਲੀ ਵੱਡਾ ਹੁੰਦਾ ਤੇ ਉਹ ਆਸ਼ਰਮ ਦੇ ਵਿੱਚ ਨਾ ਕਿਤਾਬਾਂ ਮੰਗਦਾ। ਆਸ਼ਰਮ ਵਾਲਿਆਂ ਨੂੰ ਕਹਿੰਦਾ ਕਿ ਮੈਂ ਪੜ੍ਹਨਾ ਚਾਹੁੰਦਾ। ਉਹ ਪੜ੍ਹਨ ਪੜ੍ਹਦਾ ਆ ਤੇ ਹੌਲੀ ਹੌਲੀ ਪੜ੍ਹਦਾ ਪੜ੍ਹਦਾ ਉਹ ਏਟਥ ਕਲਾਸ ਦੇ ਐਗਜ਼ਾਮ ਦੇ ਦਿੰਦਾ। ਏਟਥ ਕਲਾਸ ਦੇ ਐਗਜ਼ਾਮ ਦਿੰਦਾ, ਉਸ ਤੋਂ ਬਾਅਦ ਟੈਂਥ ਕਰਦਾ, ਪਲੱਸ ਟੂ ਕਰਦਾ, ਤਾਂ ਉਹ ਬਾਰਾਂ ਜਮਾਤਾਂ ਪੂਰੀਆਂ ਕਰ ਲੈਂਦਾ, ਜਿਸ ਟਾਈਮ ਉਹ ਸਤਾਰਾਂ ਸਾਲ ਦਾ ਹੁੰਦਾ। ਸਤਾਰਾਂ ਸਾਲ ਦਾ ਹੋ ਜਾਂਦਾ। ਉੱਧਰ ਦੂਜੇ ਪਾਸੇ ਮਾਂ ਜਿਹੜੀ, ਉਹ ਵਿਚਾਰੀ ਨੂੰ ਕਿਤੇ ਕੋਈ ਖਾਣਾ ਦੇ ਜਾਂਦਾ, ਕਿਤੇ ਕੋਈ। ਉਹ ਸੜਕ 'ਤੇ ਬੈਠੀ ਜਿਹੜੀ ਆ ਲੋਕਾਂ ਨੂੰ ਆਵਾਜ਼ਾਂ ਮਾਰਦੀ ਆ, ਬੇਟਾ ਮੈਨੂੰ ਖਾਣਾ ਲਿਆ ਦੇ, ਬੇਟੀ ਮੈਨੂੰ ਖਾਣਾ ਦੇ ਜਾ। ਉਹ ਆਪਦਾ ਪੇਟ ਭਰ ਲੈਂਦੀ ਆ। ਹੁਣ ਇੱਧਰ ਬੇਟਾ ਜਿਹੜਾ, ਉਹ ਜਦੋਂ ਸਤਾਰਾਂ ਸਾਲ ਦਾ ਹੁੰਦਾ ਨਾ, ਤਾਂ ਉਹ ਆਸ਼ਰਮ ਵਾਲਿਆਂ ਨੂੰ ਕਹਿੰਦਾ ਹੈ ਕਿ ਮੈਂ ਹੁਣ ਇੱਥੋਂ ਜਾਣਾ ਚਾਹੁੰਦਾ। ਉਹ ਕਹਿੰਦੇ ਠੀਕ ਆ ਵੀ ਜੇ ਤੂੰ ਜਾਣਾ ਚਾਹੁੰਦਾ ਤਾਂ। ਉਹ ਆਸ਼ਰਮ ਤੋਂ ਪਰਮਿਸ਼ਨ ਲੈ ਕੇ ਉੱਥੋਂ ਚਲਾ ਜਾਂਦਾ, ਬਾਹਰ ਚਲਾ ਜਾਂਦਾ। ਬਾਹਰ ਜਾਂਦਾ, ਬਾਹਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਬਾਹਰ ਤਾਂ ਬਹੁਤ ਮੁਸ਼ਕਲ ਆ, ਰੋਟੀ ਨਹੀਂ ਕੋਈ ਦੇ ਰਿਹਾ। ਉੱਥੋਂ ਇੱਕ ਕੰਮ ਸ਼ੁਰੂ ਕਰਦਾ ਅਖਬਾਰ ਵੰਡਣ ਦਾ। ਅਖਬਾਰ ਵੰਡਣ ਦਾ ਕੰਮ ਸ਼ੁਰੂ ਕਰਦਾ, ਜਿਸ ਵਿੱਚ ਨਾ ਉਹਨੂੰ ਡੇਲੀ ਦਾ ਦੋ ਰੁਪਏ ਕਮਿਸ਼ਨ ਦਿੱਤਾ ਜਾਂਦਾ। ਡੇਲੀ ਦੇ ਦੋ ਰੁਪਏ ਕਮਿਸ਼ਨ। ਜਿਹੜੇ ਉਹ ਸਾਹਿਬ ਦੇ ਨਾਲ, ਕਿਸੇ ਬਾਬੂ ਦੇ ਨਾਲ ਕੰਮ ਕਰਦਾ ਨਾ, ਉਹ ਇੱਕ ਸੇਠ ਆ। ਉਹ ਸੇਠ ਬੜਾ ਸਮਝਦਾਰ ਬੰਦਾ ਤੇ ਉਹ ਸੇਠ ਦੀ ਨਾ ਰੋਜ਼ ਹੀ ਪਹਿਲਾਂ ਅਖਬਾਰ ਵੰਡਣ ਤੋਂ ਪਹਿਲਾਂ ਉਹਦੇ ਗਾਰਡਨ ਦੀ ਸਫਾਈ ਕਰਨੀ, ਉਹਦੀ ਗੱਡੀ ਸਾਫ਼ ਕਰਨੀ, ਉਹਦੇ ਕੱਪੜੇ ਪ੍ਰੈਸ ਕਰਨੇ, ਉਹ ਉਹ ਬੱਚਾ ਸਾਰੇ ਕੰਮ ਕਰਦਾ। ਤੇ ਉਦੋਂ ਬਾਅਦ ਉਹ ਉਹਦੀ ਫੈਕਟਰੀ ਦੇ ਵਿੱਚੋਂ ਅਖਬਾਰ ਲੈ ਕੇ ਉਹਨਾਂ ਨੂੰ ਡਿਸਟਰੀਬਿਊਟ ਕਰਨ ਜਾਂਦਾ, ਵੰਡਣ ਜਾਂਦਾ।
ਉਹ ਜਦੋਂ ਅਖਬਾਰ ਵੰਡ ਕੇ ਆਉਂਦਾ ਤਾਂ ਸ਼ਾਮ ਨੂੰ ਅਖਬਾਰ ਦੇ ਵਿੱਚ ਨਾ ਨਿਊਜ਼ ਪੜ੍ਹਦਾ ਵੀ ਜਿਹੜੀਆਂ ਅਕਸਰ ਬੱਚਿਆਂ ਦੀਆਂ ਫੋਟੋ ਲੱਗੀਆਂ ਹੁੰਦੀਆਂ ਵੀ ਇਹ ਬੱਚਾ ਇੰਨੇ ਪਰਸੈਂਟ ਲੈ ਕੇ ਪਾਸ ਅਵਲ ਰਿਹਾ, ਇੰਨੇ ਪਰਸੈਂਟ ਲੈ ਕੇ। ਹੁਣ ਉਹ ਨਾ ਉਸ ਜਿਹੜਾ ਸੇਠ ਆ ਉਹਨੂੰ ਉਹਦੇ ਕੋਲੇ ਨਾ ਆਪਦੀ ਇੱਛਾ ਪ੍ਰਗਟ ਕਰਦਾ ਕਿ ਕੀ ਮੈਂ ਇਸ ਤੋਂ ਵੱਧ ਪੜ੍ਹ ਨਹੀਂ ਸਕਦਾ? ਉਹ ਕਹਿੰਦਾ ਪੜ੍ਹ ਸਕਦਾ, ਪੜ੍ਹ ਕਿਉਂ ਨਹੀਂ ਸਕਦਾ, ਤੂੰ ਕੋਸ਼ਿਸ਼ ਕਰ। ਹੁਣ ਉਹ ਸੇਠ ਨੂੰ ਕਹਿੰਦਾ ਨਾ ਕਿ ਜਿਹੜੀ ਪੜ੍ਹਾਈ ਮੈਂ ਕਰਨੀ ਆ, ਮੈਂ ਗ੍ਰੈਜੂਏਸ਼ਨ ਕਰਨਾ ਚਾਹੁੰਦਾ, ਲੇਕਿਨ ਉਹਦੀ ਤਾਂ ਫੀਸ ਬਹੁਤ ਆ। ਉਹ ਸੇਠ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਪੜ੍ਹ। ਲੇਕਿਨ ਉਹ ਬੱਚਾ ਜਿਹਨੇ ਕਿ ਸਾਰੀ ਆਪਦਾ ਬਚਪਨ ਅਨਾਥ ਆਸ਼ਰਮ ਦੇ ਵਿੱਚ ਕੱਟਿਆ ਹੁੰਦਾ, ਤੇ ਉਹ ਆਪਦੇ ਆਪ 'ਚ ਇੱਕ ਵਾਅਦਾ ਕਰਦਾ ਕਿ ਮੈਂ ਜੇ ਪੜ੍ਹੂੰਗਾ ਵੀ ਨਾ ਤੇ ਮੈਂ ਕਿਸੇ ਦੇ ਆਸਰੇ ਨਾਲ ਨਹੀਂ ਪੜ੍ਹੂੰਗਾ। ਉਹ ਇੱਕ ਸੇਠ ਤੋਂ ਪਰਮਿਸ਼ਨ ਲੈਂਦਾ ਤੇ ਉਹਦੇ ਘਰ ਵਿੱਚ ਇੱਕ ਖਾਲੀ ਕਮਰਾ ਹੁੰਦਾ। ਉਹ ਕਹਿੰਦਾ ਕਿ ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਨਾ ਤੇ ਮੈਂ ਆਪ ਤੋਂ ਛੋਟੇ ਬੱਚਿਆਂ ਨੂੰ ਸ਼ਾਮ ਨੂੰ ਇੱਥੇ ਦੋ ਘੰਟੇ ਟਿਊਸ਼ਨ ਪੜ੍ਹਾ ਸਕਦਾ। ਉਹ ਕਹਿੰਦਾ ਹਾਂ, ਕੋਈ ਗੱਲ ਨਹੀਂ। ਉਹ ਪਹਿਲਾਂ ਸਵੇਰੇ ਘਰ ਦਾ ਕੰਮ ਕਰਾਉਂਦਾ ਸੇਠ ਦਾ, ਫਿਰ ਦੁਪਹਿਰ ਨੂੰ ਅਖਬਾਰ ਵੰਡਣ ਜਾਂਦਾ ਟਾਈਮ ਨਾਲ, ਫਿਰ ਸ਼ਾਮ ਨੂੰ ਬੱਚਿਆਂ ਨੂੰ ਪੜ੍ਹਾਉਂਦਾ ਤੇ ਫਿਰ ਉਸ ਤੋਂ ਬਾਅਦ ਰਾਤ ਨੂੰ ਆਪ ਪੜ੍ਹਦਾ। ਸਾਰੀ ਸਾਰੀ ਰਾਤ ਜਾਗ ਕੇ ਉਹ ਗ੍ਰੈਜੂਏਸ਼ਨ ਜਿਹੜੀ ਆ ਬੀ ਏ ਦੀ ਡਿਗਰੀ ਆ ਉਹ ਹਾਸਲ ਕਰ ਲੈਂਦਾ। ਹੁਣ ਉਹ ਅਕਸਰ ਅਖਬਾਰ ਪੜ੍ਹਨ ਜਾਂਦਾ, ਅਖਬਾਰ ਤੋਂ ਉਹਨੂੰ ਪਤਾ ਲੱਗਦਾ ਕਿ ਜਿਹੜੀ ਗ੍ਰੈਜੂਏਸ਼ਨ ਤੋਂ ਬਾਅਦ ਆ ਨਾ ਉਹ ਆਈ ਪੀ ਐਸ ਦਾ ਪੇਪਰ ਦਿੱਤਾ ਜਾ ਸਕਦਾ, ਮਤਲਬ ਅਫਸਰ ਬਣਨ ਦਾ ਪੇਪਰ। ਤਾਂ ਉਹ ਕਹਿੰਦਾ ਕਿ ਉਹ ਉਸ ਸੇਠ ਨਾਲ ਫੇਰ ਰਾਇ ਕਰਦਾ ਕਿ ਕੀ ਇਹ ਮੈਂ ਪੇਪਰ ਭਰ ਸਕਦਾ? ਉਹ ਸੇਠ ਕਹਿੰਦਾ ਕਿ ਬਈ ਤੇਰੀ ਜ਼ਿੰਦਗੀ ਆ, ਜੇ ਤੂੰ ਗ੍ਰੈਜੂਏਸ਼ਨ ਕਰ ਸਕਦਾ ਤੂੰ ਪੇਪਰ ਵੀ ਭਰ ਦੇ। ਹੁਣ ਜਿਹੜੇ ਟਿਊਸ਼ਨ ਤੋਂ ਕੁਛ ਬਚੀ ਫੀਸ ਹੁੰਦੀ ਆ ਨਾ ਉਹਦੀ, ਉਸੇ ਨਾਲ ਇੱਕ ਫੋਰਮ ਲਿਆਉਂਦਾ ਤੇ ਉਹ ਪੇਪਰ ਭਰ ਦਿੰਦਾ। ਇੰਟਰਵਿਊ ਦੇਣ ਜਾਂਦਾ ਉਹ। ਇੰਟਰਵਿਊ ਦੇ ਵਿੱਚ ਜਦੋਂ ਉਹ ਜਾ ਕੇ ਜਿਹੜੇ ਅਫਸਰ ਬੰਦੇ ਉਹਦਾ ਇੰਟਰਵਿਊ ਲੈ ਰਹੇ ਹੁੰਦੇ ਆ ਨਾ, ਉਹਦੀ ਪਰਸਨੈਲਿਟੀ ਦੇਖਦੇ ਆ ਨਾ, ਉਹ ਬਿਲਕੁਲ ਵਿਚਾਰੇ ਦਾ ਕੋਈ ਡਰੈਸਅਪ ਜਾਂ ਉਹਦੀ ਕਾਮਨ ਸੈਂਸ ਜਾਂ ਕਿੱਦਾਂ ਵੀ ਕਹਿ ਲਈਏ ਬੋਡੀ ਲੈਂਗੁਏਜ ਆ, ਉਹ ਦੱਸ ਰਹੀ ਹੁੰਦੀ ਆ ਕਿ ਇਹਦਾ ਜਿਹੜਾ ਬੈਕਗਰਾਉਂਡ ਆ ਨਾ ਉਹ ਬਹੁਤ ਬੁਰਾ। ਹੁਣ ਇੰਟਰਵਿਊ ਵਾਲੇ ਸਾਹਮਣੇ ਬੰਦੇ ਨੂੰ ਦੇਖ ਕੇ ਚੁੱਪ ਹੋ ਜਾਂਦੇ ਆ ਕਿ ਇਹ ਬੰਦਾ ਕੀ ਇੰਟਰਵਿਊ ਦੇ ਸਕਦਾ। ਜਦੋਂ ਉਹਨੂੰ ਪੁੱਛਦੇ ਆ ਕਿ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਆ, ਤੇਰੀ ਜ਼ਿੰਦਗੀ ਕਿਵੇਂ ਦੀ ਆ, ਕਿੱਥੋਂ ਗ੍ਰੈਜੂਏਸ਼ਨ ਕੀਤੀ ਆ, ਤੇ ਜੋ ਵੀ ਉਸ ਨਾਲ ਬੀਤਿਆ ਹੁੰਦਾ ਨਾ ਉਹ ਸਾਰਾ ਕੁਛ ਬਿਆਨ ਕਰ ਦਿੰਦਾ ਕਿ ਇਸ ਤਰ੍ਹਾਂ ਮੇਰੇ ਪਿਤਾ ਦੀ ਮੌਤ ਹੋ ਗਈ ਸੀ ਤੇ ਮੇਰੀ ਮਾਂ ਸਾਨੂੰ ਆਸ਼ਰਮ 'ਚ ਛੱਡ ਗਈ, ਮੈਂ ਇਸ ਤਰ੍ਹਾਂ ਬਾਰਾਂ ਤੱਕ ਪੜ੍ਹਿਆ, ਬਾਅਦ ਵਿੱਚ ਮੈਂ ਆਹ ਕੰਮ ਕਰਦਾ, ਇੱਥੇ ਰਹਿੰਦਾ ਨਾ।
ਤਾਂ ਜਿਹੜੇ ਸਾਹਮਣੇ ਵਾਲੇ ਤਿੰਨ ਅਫਸਰ ਉਸ ਦਾ ਇੰਟਰਵਿਊ ਲੈ ਰਹੇ ਆ ਨਾ, ਉਹ ਖੜ੍ਹੇ ਹੋ ਕੇ ਉਹਨੂੰ ਸਲੂਟ ਕਰਦੇ ਆ ਕਿ ਅੱਜ ਦੇ ਟਾਈਮ 'ਚ ਇੰਨਾ ਮਿਹਨਤੀ ਬੱਚਾ ਵੀ ਹੋ ਸਕਦਾ, ਜਦ ਕਿ ਸਾਡੇ ਬੱਚਿਆਂ ਨੂੰ ਅਸੀਂ ਬੜੇ ਵਧੀਆ ਮੈਨਰਸ ਵੀ ਦਿੱਤੇ ਆ, ਬੜੀਆਂ ਵਧੀਆ ਫੈਸਿਲਿਟੀਜ਼ ਦੇ ਰਹੇ ਆ, ਬੜੇ ਵਧੀਆ ਵਧੀਆ ਕਾਲਜ, ਵਧੀਆ ਵਧੀਆ ਸਕੂਲ ਅਫੋਰਡ ਕਰਵਾ ਰਹੇ ਹਾਂ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦਾ ਇੰਟਰਸਟ ਇਸ ਲਾਈਨ ਵਿੱਚ ਹੈ ਨਹੀਂ ਜਾਂ ਪੜ੍ਹਾਈ ਵਿੱਚ ਹੈ ਨਹੀਂ। ਪਰ ਇੱਕ ਇਸ ਲੈਵਲ ਤੋਂ ਉੱਠ ਕੇ ਬੱਚਾ ਜਿਹੜਾ ਉਹ ਇੱਥੋਂ ਤੱਕ ਆ ਸਕਦਾ ਨਾ। ਤਾਂ ਉਹ ਇੰਟਰਵਿਊ ਲੈਂਦੇ ਆ। ਇੰਟਰਵਿਊ ਦੇ ਵਿੱਚ ਉਹ ਇੱਕ ਗੱਲ ਕਹਿੰਦੇ ਆ ਕਿ ਬੱਚੇ, ਅਗਰ ਰਿਜ਼ਲਟ ਦੱਸੂਗਾ ਉਹ ਤੇਰੀ ਕਿਸਮਤ ਆ, ਪਰ ਸਾਡੇ ਲਈ ਤੂੰ ਅੱਜ ਅਫਸਰ ਆ, ਕਿਉਂਕਿ ਇਸ ਲੈਵਲ ਤੱਕ ਆਉਣਾ ਬਹੁਤ ਵੱਡੀ ਗੱਲ ਆ ਤੇਰੇ ਲਈ। ਉਹ ਹੁਣ ਉੱਥੋਂ ਵਾਪਸ ਚਲਾ ਜਾਂਦਾ। ਇੱਕ ਮਹੀਨੇ ਬਾਅਦ ਰਿਜ਼ਲਟ ਆਉਣਾ ਹੁੰਦਾ। ਇੱਕ ਮਹੀਨਾ ਲਗਾਤਾਰ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ, ਆਪਦੀ ਅਗਲੀ ਤਿਆਰੀ ਕਰਦਾ ਕਿ ਮੈਂ ਅੱਗੇ ਜਾ ਕੇ ਜਾਂ ਤਾਂ ਕੰਪਿਊਟਰ ਕੋਰਸ ਕਰੂੰਗਾ ਜਿਹਦੇ ਵਿੱਚ ਮੇਰੀ ਡੇਲੀ ਦੀ ਚੰਗੀ ਕਮਾਈ ਹੋਵੇ, ਜਾਂ ਮੈਂ ਕੋਈ ਚੰਗਾ ਬਿਜ਼ਨਸ ਕਰਾਂ। ਉਹ ਇਸ ਤਰ੍ਹਾਂ ਦੀਆਂ ਜ਼ਿੰਦਗੀ ਦੀਆਂ ਟਿਪਸ ਅਖਬਾਰਾਂ ਤੋਂ, ਲੋਕਾਂ ਤੋਂ ਐਂ ਸੁਣਦਾ ਰਹਿੰਦਾ ਨਾ। ਤਾਂ ਮਹੀਨਾ ਬੀਤ ਜਾਣ ਤੋਂ ਬਾਅਦ ਇੱਕ ਦਿਨ ਉਹ ਜਿਸ ਦਿਨ ਉਹਦਾ ਰਿਜ਼ਲਟ ਆਉਣਾ ਨਾ, ਉਸ ਦਿਨ ਉਹ ਗੱਡੀ ਸਾਫ਼ ਕਰ ਰਿਹਾ ਉਹ ਸੇਠ ਦੀ। ਤਾਂ ਉਹ ਸੇਠ ਗੱਡੀ ਦੇ ਵਿੱਚ ਬੈਠਾ ਤੇ ਅਚਾਨਕ ਉਹ ਸੇਠ ਆਪਦਾ ਫੋਨ ਚਲਾ ਰਿਹਾ ਤੇ ਉਹ ਉਹਨੂੰ ਯਾਦ ਆਉਂਦਾ ਕਿ ਅੱਜ ਮੇਰਾ ਰਿਜ਼ਲਟ ਆਉਣਾ। ਤੇ ਉਹ ਸੇਠ ਨੂੰ ਕਹਿੰਦਾ, ਬਾਬੂ ਜੀ, ਅੱਜ ਮੇਰਾ ਗਿਆਰਾਂ ਵਜੇ ਤੱਕ ਰਿਜ਼ਲਟ ਆ ਜਾਊਗਾ, ਕੀ ਤੁਸੀਂ ਮੈਨੂੰ ਆਪਦੇ ਫੋਨ ਤੇ ਰਿਜ਼ਲਟ ਵੇਖ ਕੇ ਦੱਸ ਸਕਦੇ ਹੋ? ਉਹ ਕਹਿੰਦਾ ਕਿ ਹਾਂ, ਗਿਆਰਾਂ ਵੱਜਣ 'ਚ ਤਾਂ ਦਸ ਮਿੰਟ ਹੀ ਬਾਕੀ ਆ, ਕੋਈ ਗੱਲ ਨਹੀਂ। ਤਾਂ ਬਾਬੂ ਉੱਥੇ ਗੱਡੀ ਦੇ ਵਿੱਚ ਬੈਠਾ ਬੈਠਾ ਹੀ ਨਾ ਉਹਦਾ ਰਿਜ਼ਲਟ ਖੋਲ੍ਹਦਾ ਤੇ ਰਿਜ਼ਲਟ ਦੇਖਦਾ ਕਿ ਜਿਹੜੀ ਕਿ ਮੈਰਿਟ ਲਿਸਟ ਦੇ ਵਿੱਚ ਉਹ ਬੱਚੇ ਦਾ ਨਾਮ ਆਇਆ ਹੁੰਦਾ। ਉਹ ਬੱਚੇ ਨੂੰ ਨਾ ਸ਼ੀਸ਼ਾ ਖੋਲ੍ਹ ਕੇ ਕਹਿੰਦਾ ਹੈ ਕਿ ਕਿਉਂ ਅਫਸਰ ਸਾਹਿਬ, ਤੁਸੀਂ ਤਾਂ ਬੜੇ ਛਾ ਗਏ। ਉਹ ਕਹਿੰਦਾ ਕਿ ਅੱਛਾ, ਕਿਆ ਕੀ ਗੱਲ ਹੋ ਗਈ? ਉਹਨੂੰ ਮਤਲਬ ਮਜ਼ਾਕ ਲੱਗਦੀ ਹੈ ਇਹ ਚੀਜ਼ ਉਹ ਬੱਚੇ ਨੂੰ। ਤੇ ਉਹ ਬਾਹਰ ਉੱਤਰ ਕੇ ਕਹਿੰਦਾ ਹੈ ਕਿ ਤੂੰ ਅਫਸਰ ਬਣ ਗਿਆ, ਤੂੰ ਆਈ ਪੀ ਐਸ ਆਫੀਸਰ ਬਣ ਚੁੱਕਾ, ਦੇਖ ਤੇਰਾ ਲਿਸਟ ਦੇ ਵਿੱਚ ਨਾਂ ਆਇਆ। ਲੇਕਿਨ ਉਹ ਬੱਚੇ ਨੂੰ ਯਕੀਨ ਨਹੀਂ ਆਉਂਦਾ ਤੇ ਉਹ ਉੱਚੀ ਉੱਚੀ ਅਫਸਰ ਦੇ ਗਲ ਲੱਗ ਕੇ ਰੋਣ ਲੱਗ ਜਾਂਦਾ, ਸੌਰੀ, ਸੇਠ ਦੇ ਗਲ ਲੱਗ ਕੇ, ਤੇ ਰੋਂਦਾ ਰੋਂਦਾ ਨਾ ਪੈਰੀਂ ਡਿੱਗਦਾ। ਤੇ ਉਹ ਸੇਠ ਕਹਿੰਦਾ ਨਾ, ਲੈ ਬਈ, ਤੂੰ ਤਾਂ ਹੁਣ ਵੱਡਾ ਬੰਦਾ ਬਣ ਗਿਆ, ਤੈਨੂੰ ਪੈਰੀਂ ਪੈਣ ਦੀ ਲੋੜ ਨਹੀਂ, ਤੂੰ ਗਲੇ ਲੱਗ, ਅੱਜ ਤੋਂ ਬਾਅਦ ਅਸੀਂ ਤੈਨੂੰ ਸਲੂਟ ਮਾਰਾਂਗੇ ਕਿਉਂਕਿ ਤੂੰ ਆਫੀਸਰ ਆ। ਤਾਂ ਉੱਥੋਂ ਉਹ ਆਫੀਸਰ ਦੀ ਜਿਹੜੀ ਜੁਆਇਨਿੰਗ ਕਰਦਾ, ਆਪਦੀ ਜੋਬ ਦੀ ਜੁਆਇਨਿੰਗ ਕਰਦਾ ਹੋਇਆ ਉਹਨੂੰ ਇੱਕ ਸਪੈਸ਼ਲ ਗੱਡੀ ਦਿੱਤੀ ਜਾਂਦੀ ਹੈ, ਸਾਰੀਆਂ ਸਹੂਲਤਾਂ ਮਿਲਦੀਆਂ ਨੇ ਕਿਉਂਕਿ ਹੁਣ ਉਹ ਬੜਾ ਵੱਡਾ ਆਫੀਸਰ ਆ। ਤਾਂ ਉੱਥੋਂ ਹੀ ਉਸੇ ਏਰੀਏ ਦੇ ਵਿੱਚ ਉਹਦੀ ਡਿਊਟੀ ਹੁੰਦੀ ਆ। ਤਾਂ ਡਿਊਟੀ ਤੋਂ ਬਾਅਦ ਨਾ ਉਹ ਆਪਦੇ ਸ਼ਹਿਰ ਦੇ ਵਿੱਚ ਇੱਕ ਦਿਨ ਆਪਦੇ ਬਾਡੀਗਾਰਡਸ ਦੇ ਨਾਲ ਜਾ ਰਿਹਾ।
ਤਾਂ ਉੱਥੇ ਜਾ ਕੇ ਉਹ ਦੇਖਦਾ ਕਿ ਡੇਲੀ ਜਦੋਂ ਉਹ ਡਿਊਟੀ 'ਤੇ ਜਾਂਦਾ, ਇੱਕ ਰੋਡ ਦੇ ਉੱਪਰ ਨਾ ਬਜ਼ੁਰਗ ਮਾਂ ਪਈ ਹੁੰਦੀ ਆ, ਬੈਠੀ ਹੁੰਦੀ ਆ ਤੇ ਉਹ ਰੋਜ਼ ਮੰਗ ਕੇ ਖਾਣਾ ਖਾਂਦੀ ਆ, ਕਿਉਂਕਿ ਉਹਨੂੰ ਸ਼ੁਰੂ ਤੋਂ ਪਤਾ ਸੀ ਕਿ ਮੇਰੀ ਮਾਂ ਨੇ ਸਾਨੂੰ ਐਂ ਛੱਡ ਦਿੱਤਾ ਸੀ, ਨਾ ਤਾਂ ਉਹਦੇ ਕੋਲੇ ਮਾਂ ਸੀ, ਨਾ ਮਾਂ ਦਾ ਸਹਾਰਾ ਸੀ। ਤਾਂ ਉਹ ਇੱਕ ਦਿਨ ਜਾ ਕੇ ਨਾ ਉਹ ਬਜ਼ੁਰਗ ਔਰਤ ਨੂੰ ਕਹਿੰਦਾ ਕਿ ਮਾਤਾ ਜੀ, ਤੁਸੀਂ ਸਾਈਡ 'ਤੇ ਹੋ ਕੇ ਬੈਠੋ, ਤੁਹਾਨੂੰ ਕੋਈ ਮਾਰ ਸਕਦਾ, ਠੋਕਰ ਮਾਰ ਸਕਦਾ ਜਾਂਦਾ ਹੋਇਆ। ਤੇ ਮਾਂ ਅੱਗੋਂ ਹੱਥ ਕਰਕੇ ਕਹਿੰਦੀ ਹੈ ਕਿ ਪੁੱਤਰ, ਤੂੰ ਮੇਰੇ ਲਈ ਖਾਣਾ ਲੈਣ ਗਿਆ ਸੀ, ਤੂੰ ਖਾਣਾ ਲੈ ਆਇਆ? ਉਹ ਕਹਿੰਦਾ, ਮਾਤਾ ਜੀ ਕੀ ਤੁਸੀਂ ਕੀ ਕਹਿ ਰਹੇ ਹੋ? ਕਹਿੰਦੀ, ਤੂੰ ਮੇਰੇ ਲਈ ਖਾਣਾ ਲੈਣ ਗਿਆ ਸੀ, ਲੈ ਆਇਆ? ਉਹ ਸੋਚਦਾ ਕਿ ਇਹ ਮਾਤਾ ਨਾ ਦਿਮਾਗੀ ਤੌਰ 'ਤੇ ਜਿਹੜੀ ਆ ਸਹੀ ਨਹੀਂ ਇਹਦਾ ਸੰਤੁਲਨ। ਉਹ ਉੱਥੋਂ ਹੀ ਆਪਦੀ ਗੱਡੀ ਵਿੱਚ ਬਿਠਾਉਂਦਾ ਮਾਤਾ ਨੂੰ, ਇੱਕ ਡਾਕਟਰ ਕੋਲ ਲੈ ਕੇ ਜਾਂਦਾ। ਉਹ ਡਾਕਟਰ ਜਾ ਕੇ ਦੱਸਦਾ ਕਿ ਇਹਨਾਂ ਦੇ ਦਿਮਾਗ ਦੇ ਉੱਪਰ ਸੱਟ ਲੱਗੀ ਆ, ਛੇ ਮਹੀਨੇ ਤੱਕ ਟਰੀਟਮੈਂਟ ਚੱਲੇਗਾ, ਛੇ ਮਹੀਨਿਆਂ ਦੇ ਬਾਅਦ ਹੋ ਸਕਦਾ ਇਹ ਸਹੀ ਹੋ ਜਾਣ। ਤਾਂ ਉਹ ਮਾਤਾ ਦਾ ਟਰੀਟਮੈਂਟ ਖੁਦ ਕਰਵਾਉਂਦਾ। ਛੇ ਮਹੀਨਿਆਂ ਬਾਅਦ ਜਦੋਂ ਮਾਤਾ ਨੂੰ ਘਰ ਲੈ ਕੇ ਆਉਂਦਾ ਤੇ ਉਹ ਕਹਿੰਦਾ ਕਿ ਮਾਤਾ ਜੀ, ਮੇਰੇ ਮਾਤਾ ਨਹੀਂ ਸਨ ਤੇ ਤੁਸੀਂ ਲਾਵਾਰਸ, ਤੁਹਾਡੇ ਕੋਈ ਬੱਚਾ ਨਹੀਂ ਆ, ਤਾਂ ਇਸ ਕਰਕੇ ਤੁਸੀਂ ਮੇਰੇ ਇਸੇ ਸਰਕਾਰੀ ਘਰ ਵਿੱਚ ਹੀ ਰਹੋ। ਉਹ ਕਹਿੰਦੀ, ਨਹੀਂ ਬੇਟਾ, ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ। ਤਾਂ ਉਹ ਕਹਿੰਦਾ ਕਿ ਫਿਰ ਤੁਸੀਂ ਮੈਨੂੰ ਆਪਦਾ ਟਿਕਾਣਾ ਦੱਸੋ, ਆਪਦੇ ਬੱਚਿਆਂ ਬਾਰੇ, ਆਪਦੇ ਪਤੀ ਬਾਰੇ ਤੁਸੀਂ ਇਹ ਦੱਸੋ, ਮੈਂ ਤੁਹਾਨੂੰ ਉੱਥੇ ਛੱਡ ਕੇ ਆਵਾਂਗਾ, ਪਰ ਤੁਹਾਨੂੰ ਇਕੱਲਿਆਂ ਨੂੰ ਸੜਕ 'ਤੇ ਨਹੀਂ ਪੈਣ ਦੇਵਾਂਗਾ। ਉਹ ਫਿਰ ਮਾਤਾ ਕਹਾਣੀ ਸ਼ੁਰੂ ਕਰਦੀ ਆ, ਕਹਿੰਦੀ ਆ ਕਿ ਬੇਟਾ, ਅੱਜ ਤੋਂ ਬਹੁਤ ਸਾਲ ਪਹਿਲਾਂ ਮੇਰੇ ਇਸ ਤਰ੍ਹਾਂ ਬੱਚੇ ਸੀ, ਮੇਰੇ ਪਤੀ ਦੀ ਡੈਥ ਹੋ ਗਈ ਸੀ, ਮੈਂ ਆਪਦੇ ਬੱਚਿਆਂ ਨੂੰ ਭੁੱਖੇ ਨਹੀਂ ਸੀ ਵੇਖ ਸਕਦੀ, ਇਸ ਕਰਕੇ ਮੈਂ ਆਸ਼ਰਮ 'ਚ ਛੱਡ ਆਈ। ਤਾਂ ਉਹ ਕਹਿੰਦੀ ਆ ਕਿ ਉਹ ਆਉਂਦਿਆਂ ਸਾਰ ਹੀ ਮੇਰੇ ਨਾਲ ਇੱਕ ਅਜਿਹੀ ਘਟਨਾ ਵਾਪਰੀ, ਮੇਰੀ ਸਾਰੀ ਯਾਦਾਸ਼ਤ ਚਲੀ ਗਈ, ਜਿਹੜੀ ਕਿ ਹੁਣ ਤੇਰੇ ਸਹਾਰੇ ਨਾਲ ਵਾਪਸ ਆਈ ਆ, ਲੇਕਿਨ ਮੈਂ ਆਪਦੇ ਬੱਚਿਆਂ ਨੂੰ ਪਾਲ ਨਹੀਂ ਸਕੀ, ਸਾਰੀ ਜ਼ਿੰਦਗੀ ਮੈਨੂੰ ਇਹ ਅਫਸੋਸ ਰਹੇਗਾ। ਤੇ ਉਹ ਪੁੱਛਦਾ ਕਿ ਮਾਂ, ਤੇਰੇ ਬੇਟੇ ਦਾ ਨਾਮ ਕੀ ਸੀ? ਕਹਿੰਦੀ, ਮੇਰੇ ਬੇਟੇ ਦਾ ਨਾਮ ਸੀ ਸੁਨੀਲ। ਤਾਂ ਉਹ ਫਿਰ ਦੱਸਦਾ ਕਿ ਮਾਂ, ਮੈਂ ਤੇਰਾ ਸੁਨੀਲ ਹੀ ਹਾਂ। ਤਾਂ ਜਦੋਂ ਮਾਂ ਨੂੰ ਯਕੀਨ ਨਹੀਂ ਆਉਂਦਾ, ਉਹ ਸਾਰੀਆਂ ਗੱਲਾਂ ਦੱਸਦਾ ਕਿ ਮੈਂ ਇੰਨੇ ਸਾਲ ਦਾ ਸੀ ਜਦੋਂ ਆਸ਼ਰਮ 'ਚ ਗਿਆ ਸੀ। ਤੇ ਮਾਂ ਪੁੱਤ ਗਲੇ ਲੱਗ ਕੇ ਬਹੁਤ ਉੱਚੀ ਉੱਚੀ ਰੋਂਦੇ ਆ ਤੇ ਆਪਦੇ ਪਿਛੋਕੜ ਨੂੰ ਯਾਦ ਕਰਕੇ ਤੇ ਉਹ ਕਹਿੰਦਾ ਕਿ ਮਾਂ, ਬਸ ਹੁਣ ਮੈਂ ਆ ਗਿਆ, ਮੈਂ ਤੇਰੇ ਲਈ ਹਮੇਸ਼ਾ ਲਈ ਰੋਟੀ ਲੈ ਕੇ ਆਇਆ, ਤੇਰੇ ਲਈ ਮਿਹਨਤ ਕਰਕੇ ਮੈਂ ਆਪਦੀ ਰੋਟੀ ਵੀ ਬਣਾਈ ਆ ਤੇ ਤੇਰੇ ਲਈ ਵੀ, ਹੁਣ ਤੈਨੂੰ ਸੜਕ 'ਤੇ ਰੋਲਣ ਦੀ ਲੋੜ ਨਹੀਂ, ਕਿਉਂਕਿ ਤੂੰ ਹਮੇਸ਼ਾ ਮੇਰੇ ਕੋਲ ਰਹੇਂਗੀ।
ਮਾਂ ਕਹਿੰਦੀ ਹੈ ਕਿ ਬੇਟਾ, ਮੈਨੂੰ ਮਾਫ ਕਰ ਦੇ, ਮੈਂ ਮਜਬੂਰ ਸੀ, ਤੁਹਾਨੂੰ ਰੋਟੀ ਨਹੀਂ ਖਵਾ ਸਕੀ, ਪਾਲ ਨਹੀਂ ਸਕੀ। ਲੇਕਿਨ ਉਹ ਕਹਿੰਦਾ ਕਿ ਮਾਂ, ਮੈਨੂੰ ਤੇਰੀ ਮਜਬੂਰੀ ਦਾ ਪਤਾ ਸੀ। ਥੋੜ੍ਹੇ ਦਿਨਾਂ ਬਾਅਦ ਮਾਂ ਨੂੰ ਉਹ ਇੱਕ ਬਹੁਤ ਸੋਹਣੀ ਸੁਸ਼ੀਲ ਲੜਕੀ ਦੇ ਨਾਲ ਮਿਲਾਉਂਦਾ, ਕਹਿੰਦਾ ਕਿ ਮਾਂ, ਮੈਂ ਇਸ ਨਾਲ ਵਿਆਹ ਕਰਨਾ ਚਾਹੁੰਦਾ। ਤਾਂ ਮਾਂ ਰਾਜ਼ੀ ਹੋ ਜਾਂਦੀ ਹੈ, ਬੜੀ ਖੁਸ਼ੀ-ਖੁਸ਼ੀ ਵਿਆਹ ਕੀਤਾ ਜਾਂਦਾ। ਤੇ ਹੁਣ ਉਸ ਘਰ ਵਿੱਚ ਨੂੰਹ ਸੱਸ ਬੜੇ ਪਿਆਰ ਨਾਲ ਰਹਿੰਦੀਆਂ ਤੇ ਸੁਨੀਲ ਤਾਂ ਆਪਦੀ ਜੌਬ ਤੇ ਜਾਂਦਾ ਤੇ ਉਹ ਲੜਕੀ ਆ ਜਿਹੜੀ ਮਾਂ ਜੀ ਦੀ ਪੂਰੀ ਸੇਵਾ ਕਰਦੀ ਆ। ਬੜਾ ਸੋਹਣਾ ਪਰਿਵਾਰ ਬਣ ਜਾਂਦਾ ਤੇ ਉਹ ਮਾਂ ਕਹਿੰਦੀ ਆ, ਬੇਸ਼ੱਕ ਮੈਂ ਸਾਰੀ ਜ਼ਿੰਦਗੀ ਨਰਕ 'ਚ ਗੁਜ਼ਾਰ ਲਈ, ਪਰ ਮੇਰਾ ਬੁਢਾਪਾ ਇੰਨਾ ਸੋਹਣਾ ਮੇਰੇ ਪੁੱਤ ਨੇ ਬਣਾਇਆ ਕਿ ਮੈਨੂੰ ਉਹ ਪਿਛਲੇ ਸਾਰੇ ਦੁੱਖ ਭੁੱਲ ਚੁੱਕੇ ਆ। ਕਿ ਇਹ ਸੀ ਜੀ ਅੱਜ ਦੀ ਕਹਾਣੀ ਕਿ ਇੱਕ ਔਰਤ ਸਾਰੀ ਜ਼ਿੰਦਗੀ ਦੁੱਖਾਂ ਦੀ ਭੋਗ ਕੇ ਉਹਦਾ ਬੁਢਾਪਾ ਵੀ ਚੰਗਾ ਨਿਕਲ ਜੇ ਤਾਂ ਉਹ ਪਿਛਲੇ ਦੁੱਖ ਵੀ ਭੁੱਲ ਜਾਂਦੀ ਆ। ਅਗਰ ਪਿੱਛੇ ਉਹਨੇ ਬਹੁਤ ਸੁੱਖ ਵੀ ਮਾਣੇ ਆ ਤਾਂ ਬੁਢਾਪਾ ਬੁਰਾ ਤਾਂ ਉਹਨੂੰ ਉਹ ਜਿਉਣ ਨਹੀਂ ਦਿੰਦਾ। ਇਸੇ ਤਰ੍ਹਾਂ ਕਈ ਹੋਰ ਵੀ ਬੜੀਆਂ ਔਰਤਾਂ ਨੇ ਜਿਹੜੀਆਂ ਸਿਰਫ ਆਪਦੇ ਬੱਚਿਆਂ ਨੂੰ ਪਾਲਣ ਲਈ ਪਰਿਵਾਰਾਂ ਵਿੱਚ ਜੀ ਰਹੀਆਂ ਨੇ, ਉਹਨਾਂ ਦਾ ਆਸਰਾ ਉਹਨਾਂ ਦੇ ਬੱਚੇ ਨੇ, ਜਾਂ ਕਈ ਅਜਿਹੀਆਂ ਨੇ ਜਿਹੜੀਆਂ ਕਿ ਪਰਿਵਾਰ ਦੇ ਨਾਲ ਮੋਢਾ ਲਾ ਕੇ ਵੀ ਖੜ੍ਹਦੀਆਂ ਨੇ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਧੰਨਵਾਦ ਜੀ।